ਬਿੱਲੀ ਦਿੰਦੀ ਹੈ ਅਮੀਰੀ ਆਉਣ ਦੇ ਸ਼ੁਭ ਸੰਕੇਤ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸਿਮਰਤ ਵੋਇਸ ਟਿਪਸ ਵਿੱਚ। ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਹਾਂ ਕਿ ਇਸ ਵੀਡੀਓ ਨੂੰ ਅਧੂਰਾ ਨਾ ਛੱਡੋ, ਇਹ ਤੁਹਾਡੇ ਲਈ ਪਾਪ ਹੋ ਸਕਦਾ ਹੈ, ਕਿਉਂਕਿ ਅੱਜ ਅਸੀਂ ਜਾਣਨ ਜਾ ਰਹੇ ਹਾਂ ਕਿ ਉਸ ਘਰ ਵਿੱਚ ਕੀ ਹੁੰਦਾ ਹੈ ਜਿੱਥੇ ਬਿੱਲੀ ਦੇ ਬੱਚੇ ਪੈਦਾ ਹੁੰਦੇ ਹਨ ਅਤੇ ਸਾਡੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ। ਇਸ ਲਈ ਮੈਂ ਤੁਹਾਨੂੰ ਵੀਡੀਓ ਨੂੰ ਪੂਰੀ ਤਰ੍ਹਾਂ ਦੇਖਣ ਲਈ ਕਹਿ ਰਹੀ ਹਾਂ। ਬਿੱਲੀ ਅੱਜ ਦੁਨੀਆ ਦਾ ਸਭ ਤੋਂ ਮਸ਼ਹੂਰ ਪਾਲਤੂ ਜਾਨਵਰ ਹੈ ਅਤੇ ਜਿੱਥੇ ਵੀ ਮਨੁੱਖ ਰਹਿੰਦੇ ਹਨ ਉੱਥੇ ਬਿੱਲੀ ਜ਼ਰੂਰ ਪਾਈ ਜਾਂਦੀ ਹੈ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਉਸ ਘਰ ਵਿੱਚ ਕੀ ਹੁੰਦਾ ਹੈ ਜਿੱਥੇ ਬਿੱਲੀ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ। ਜੇਕਰ ਤੁਸੀਂ ਵੀ ਆਪਣੇ ਘਰ ਵਿੱਚ ਇੱਕ ਬਿੱਲੀ ਰੱਖਦੇ ਹੋ ਜਾਂ ਕਈ ਬਿੱਲੀਆਂ ਰੱਖਦੇ ਹੋ ਤਾਂ ਉਹਨਾਂ ਲੋਕਾਂ ਨੂੰ ਇਹ ਵੀਡੀਓ ਜ਼ਰੂਰ ਵੇਖਣੀ ਚਾਹੀਦੀ ਹੈ। ਅੱਜ ਦੇ ਯੁੱਗ ਵਿੱਚ ਕੁੱਤੇ ਅਤੇ ਬਿੱਲੀਆਂ ਰੱਖਣਾ ਇੱਕ ਫੈਸ਼ਨ ਬਣਦਾ ਜਾ ਰਿਹਾ ਹੈ। ਲੋਕ ਹਰ ਘਰ ਵਿੱਚ ਕੁੱਤੇ ਅਤੇ ਬਿੱਲੀਆਂ ਜ਼ਰੂਰ ਰੱਖਦੇ ਹਨ, ਪਰ ਕੀ ਕੁੱਤੇ ਅਤੇ ਬਿੱਲੀਆਂ ਰੱਖਣਾ ਸਹੀ ਹੈ ਜਾਂ ਫਿਰ ਗਲਤ? ਅੱਜ ਇਸ ਵੀਡੀਓ ਵਿੱਚ ਤੁਸੀਂ ਜਾਣ ਸਕੋਗੇ। ਤੁਸੀਂ ਬਿੱਲੀਆਂ ਬਾਰੇ ਬਹੁਤ ਸਾਰੀਆਂ ਗੱਲਾਂ ਸੁਣੀਆਂ ਹੋਣਗੀਆਂ, ਤੁਸੀਂ ਬਿੱਲੀਆਂ ਦੇ ਚਿੰਨ੍ਹਾਂ ਬਾਰੇ ਬਹੁਤ ਕੁਝ ਸੁਣਿਆ ਹੋਵੇਗਾ ਅਤੇ ਬਹੁਤ ਸਾਰੀਆਂ ਕਹਾਣੀਆਂ ਸੁਣੀਆਂ ਹੋਣਗੀਆਂ ਤੇ ਬਹੁਤ ਸਾਰੇ ਧਰਮ ਗ੍ਰੰਥ ਵੀ ਪੜ੍ਹੇ ਹੋਣਗੇ, ਪਰ ਅੱਜ ਤੁਹਾਨੂੰ ਸੱਚ ਦੱਸ ਰਹੇ ਹਾਂ, ਹਰ ਵਿਅਕਤੀ ਨੂੰ ਇਹ ਸੁਣਨਾ ਚਾਹੀਦਾ ਹੈ ਅਤੇ ਸਮਝਣਾ ਵੀ ਚਾਹੀਦਾ ਹੈ। ਸ਼ਾਸਤਰ ਕਹਿੰਦੇ ਹਨ ਕਿ ਦੁਨੀਆ ਦਾ ਕੋਈ ਵੀ ਘਰ ਅਜਿਹਾ ਨਹੀਂ ਹੈ ਜਿੱਥੇ ਬਿੱਲੀ ਨਾ ਆਉਂਦੀ ਹੋਵੇ। ਬਿੱਲੀ ਹਰ ਘਰ ਵਿੱਚ ਆਉਂਦੀ ਹੈ ਜਿੱਥੇ ਮਨੁੱਖ ਰਹਿੰਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਜੇਕਰ ਬਿੱਲੀ ਤੁਹਾਡੇ ਘਰ ਵਿੱਚ ਆਉਂਦੀ ਹੈ ਅਤੇ ਅਕਸਰ ਆਉਂਦੀ ਰਹਿੰਦੀ ਹੈ ਤਾਂ ਇਸ ਦਾ ਕੀ ਸੰਕੇਤ ਹੈ? ਜੇਕਰ ਬਿੱਲੀਆਂ ਤੁਹਾਡੇ ਘਰ ਦੇ ਆਲੇ ਦੁਆਲੇ ਰੋਂਦੀਆਂ ਹਨ ਤਾਂ ਇਸ ਦਾ ਕੀ ਸੰਕੇਤ ਹੈ? ਜੇਕਰ ਇੱਕ ਬਿੱਲੀ ਤੁਹਾਡੇ ਘਰ ਵਿੱਚ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ ਤਾਂ ਇਸ ਦਾ ਕੀ ਸੰਕੇਤ ਹੈ? ਇਹ ਕਿਸ ਗੱਲ ਵੱਲ ਇਸ਼ਾਰਾ ਕਰਦੀ ਹੈ? ਜੇਕਰ ਤੁਸੀਂ ਕਿਸੇ ਸ਼ੁਭ ਕੰਮ ਲਈ ਜਾ ਰਹੇ ਹੋ ਅਤੇ ਕਿਸੇ ਬਿੱਲੀ ਨੇ ਤੁਹਾਡਾ ਰਸਤਾ ਕੱਟ ਲਿਆ ਹੈ ਤਾਂ ਇਸ ਦਾ ਵੀ ਕੀ ਸੰਕੇਤ ਹੈ? ਇੱਕ ਬਿੱਲੀ ਇੱਕ ਮਾਸਾਹਾਰੀ ਥਣਧਾਰੀ ਜਾਨਵਰ ਹੈ। ਇਸ ਦੀ ਸੁਣਨ ਅਤੇ ਸੁੰਘਣ ਦੀ ਤਾਕਤ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਇਹ ਰਾਤ ਨੂੰ ਵੀ ਘੱਟ ਰੋਸ਼ਨੀ ਵਿੱਚ ਵੇਖ ਸਕਦੀ ਹੈ। ਬਿੱਲੀਆਂ ਮਨੁੱਖਾਂ ਦੇ ਨਾਲ ਲਗਭਗ 9500 ਸਾਲਾਂ ਤੋਂ ਹਨ। ਕੁਦਰਤੀ ਤੌਰ 'ਤੇ ਉਹਨਾਂ ਦੀ ਉਮਰ ਲਗਭਗ 15 ਸਾਲ ਦੀ ਹੈ। ਸ਼੍ਰੀ ਹਰੀ ਵਿਸ਼ਨੂੰ ਜੀ ਕਹਿੰਦੇ ਹਨ ਕਿ ਜਿਸ ਘਰ ਵਿੱਚ ਇੱਕ ਬਿੱਲੀ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ ਤਾਂ ਉਸ ਘਰ ਵਿੱਚ ਮਾਂ ਲਕਸ਼ਮੀ ਆਉਂਦੀ ਹੈ। ਇਸ ਵਿੱਚ ਕਿੰਨਾ ਕੁ ਸੱਚ ਹੈ ਅਤੇ ਕਿੰਨਾ ਕੁ ਝੂਠ, ਅਸੀਂ ਅੱਜ ਇਸ ਵੀਡੀਓ ਦੇ ਜ਼ਰੀਏ ਜਾਣਾਂਗੇ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਤੇ ਬਣਿਆ ਰਹੇ। ਆਓ ਅੱਗੇ ਵਧੀਏ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਔਰਤ ਇੱਕ ਸ਼ਹਿਰ ਵਿੱਚ ਰਹਿੰਦੀ ਸੀ। ਉਸ ਔਰਤ ਦਾ ਇੱਕ ਪੁੱਤਰ ਸੀ। ਕਿਸੇ ਹਾਦਸੇ 'ਚ ਉਸਦਾ ਪੁੱਤਰ ਅਪਾਹਿਜ ਹੋ ਗਿਆ। ਉਹ ਬਿਸਤਰੇ ਤੋਂ ਉੱਠਣ ਦੇ ਯੋਗ ਨਹੀਂ ਸੀ ਤੇ ਨਾ ਹੀ ਤੁਰ ਫਿਰ ਸਕਦਾ ਸੀ। ਹੁਣ ਉਹ ਔਰਤ ਆਪਣੇ ਪੁੱਤਰ ਦੀ ਅਜਿਹੀ ਵਿੱਤੀ ਹਾਲਤ ਦੇਖ ਕੇ ਬਹੁਤ ਜ਼ਿਆਦਾ ਦੁਖੀ ਸੀ। ਉਹ ਹਮੇਸ਼ਾ ਹੀ ਇਸ ਗੱਲ ਤੋਂ ਚਿੰਤਿਤ ਰਹਿੰਦੀ ਸੀ ਕਿ ਮੇਰੇ ਪੁੱਤਰ ਦਾ ਕੀ ਬਣੇਗਾ। ਹੁਣ ਜਦੋਂ ਦੂਜਾ ਸਾਲ ਆਉਂਦਾ ਹੈ ਤਾਂ ਦੂਜੇ ਸਾਲ ਉਹ ਇੱਕ ਦੂਜੇ ਪੁੱਤਰ ਨੂੰ ਜਨਮ ਦਿੰਦੀ ਹੈ ਤਾਂ ਉਸਦਾ ਦੂਜਾ ਪੁੱਤਰ ਵੀ ਪੂਰੀ ਤਰ੍ਹਾਂ ਅਪਾਹਿਜ ਹੁੰਦਾ ਹੈ। ਉਹ ਵੀ ਉਸ ਔਰਤ ਦੇ ਪਹਿਲੇ ਪੁੱਤਰ ਵਾਂਗ ਪੂਰੀ ਤਰ੍ਹਾਂ ਅਪਾਹਿਜ ਹੁੰਦਾ ਹੈ। ਉਸਦਾ ਦੂਜਾ ਪੁੱਤਰ ਵੀ ਆਪਣੇ ਬਿਸਤਰੇ 'ਤੇ ਉੱਠਣ ਦੇ ਯੋਗ ਨਹੀਂ ਹੁੰਦਾ ਅਤੇ ਨਾ ਹੀ ਉਹ ਤੁਰ ਫਿਰ ਸਕਦਾ ਸੀ। ਹੁਣ ਉਹ ਔਰਤ ਹੋਰ ਵੀ ਚਿੰਤਾ ਕਰਨ ਲੱਗ ਪਈ ਕਿ ਹੁਣ ਮੇਰੇ ਦੋ ਪੁੱਤਰ ਹਨ, ਪਰ ਦੋਵੇਂ ਪੂਰੀ ਤਰ੍ਹਾਂ ਅਪਾਹਿਜ ਹਨ। ਉਹਨਾਂ ਦਾ ਕੀ ਹੋਵੇਗਾ? ਉਹਨਾਂ ਦਾ ਭਵਿੱਖ ਕੀ ਹੋਵੇਗਾ? ਜਿਵੇਂ ਜਿਵੇਂ ਤੀਜਾ ਸਾਲ ਨੇੜੇ ਆਉਂਦਾ ਹੈ ਤਾਂ ਤੀਜੇ ਸਾਲ ਵਿੱਚ ਉਹ ਔਰਤ ਤੀਜੇ ਪੁੱਤਰ ਨੂੰ ਜਨਮ ਦਿੰਦੀ ਹੈ। ਜਦੋਂ ਉਹ ਔਰਤ ਤੀਜੇ ਪੁੱਤਰ ਨੂੰ ਜਨਮ ਦਿੰਦੀ ਹੈ ਤਾਂ ਉਸਦੀ ਹਾਲਤ ਵੀ ਦੋ ਪੁੱਤਰਾਂ ਵਰਗੀ ਹੀ ਹੋ ਜਾਂਦੀ ਹੈ। ਉਹ ਤੀਜਾ ਪੁੱਤਰ ਵੀ ਤੁਰਨ ਜਾਂ ਫਿਰ ਬਿਸਤਰੇ ਤੋਂ ਉੱਠਣ ਦੇ ਯੋਗ ਨਹੀਂ ਹੁੰਦਾ। ਪਿਆਰੇ ਦਰਸ਼ਕ, ਹੁਣ ਉਹ ਔਰਤ ਹੋਰ ਵੀ ਚਿੰਤਾ ਕਰਨ ਲੱਗ ਪਈ ਕਿ ਹੁਣ ਮੇਰੇ ਤਿੰਨ ਪੁੱਤਰ ਹਨ, ਪਰ ਤਿੰਨੋਂ ਹੀ ਅਪਾਹਿਜ ਹਨ। ਤਿੰਨੋਂ ਤੁਰਨ ਫਿਰਨ ਦੀ ਹਾਲਤ ਵਿੱਚ ਨਹੀਂ ਹਨ। ਉਹਨਾਂ ਦਾ ਭਵਿੱਖ ਕੀ ਹੋਵੇਗਾ? ਹੁਣ ਉਹਨਾਂ ਦੀ ਦੇਖਭਾਲ ਕੌਣ ਕਰੇਗਾ? ਮੈਂ ਕਿੰਨੇ ਦਿਨ ਜੀਵਾਂਗੀ? ਮੈਂ ਹੁਣ ਉਹਨਾਂ ਦੀ ਦੇਖਭਾਲ ਕਰ ਸਕਦੀ ਹਾਂ, ਪਰ ਮੇਰੇ ਜਾਣ ਤੋਂ ਬਾਅਦ ਉਹਨਾਂ ਦਾ ਕੀ ਹੋਵੇਗਾ? ਇਹੀ ਚਿੰਤਾ ਉਸ ਔਰਤ ਨੂੰ ਦਿਨੋਂ ਦਿਨ ਖਾ ਰਹੀ ਸੀ। ਹੁਣ ਚੌਥਾ ਸਾਲ ਨੇੜੇ ਆ ਗਿਆ ਤੇ ਚੌਥੇ ਸਾਲ ਵਿੱਚ ਉਹ ਔਰਤ ਚੌਥੇ ਪੁੱਤਰ ਨੂੰ ਜਨਮ ਦਿੰਦੀ ਹੈ। ਚੌਥਾ ਪੁੱਤਰ ਵੀ ਅਪਾਹਿਜ ਸੀ। ਚੌਥਾ ਪੁੱਤਰ ਵੀ ਇਸੇ ਹਾਲਤ ਵਿੱਚ ਸੀ। ਉਹ ਵੀ ਬਿਸਤਰ ਤੋਂ ਉੱਠਣ ਜਾਂ ਤੁਰਨ ਫਿਰਨ ਦੇ ਯੋਗ ਨਹੀਂ ਸੀ।
ਹੁਣ ਉਸ ਔਰਤ ਦੀ ਹਾਲਤ ਦਿਨ ਪ੍ਰਤੀ ਦਿਨ ਵਿਗੜਦੀ ਜਾ ਰਹੀ ਸੀ। ਹੁਣ ਉਹ ਸੋਚਣ ਲੱਗਦੀ ਹੈ ਕਿ ਇਹ ਸੰਭਵ ਹੈ ਕਿ ਮੇਰੀ ਕੁੱਖ ਵਿੱਚੋਂ ਸਿਰਫ ਅਪਾਹਿਜ ਪੁੱਤਰ ਹੀ ਪੈਦਾ ਕਿਉਂ ਹੁੰਦੇ ਹਨ। ਇਹ ਸੰਭਵ ਹੈ ਕਿ ਮੇਰੀ ਕੁੱਖ ਵਿੱਚ ਕੋਈ ਨਾ ਕੋਈ ਗਲਤੀ ਹੋਵੇ, ਮੇਰੀ ਕੁੱਖ ਹੀ ਖਰਾਬ ਹੋਵੇ। ਇਹ ਸੋਚ ਕੇ ਔਰਤ ਬਹੁਤ ਜ਼ਿਆਦਾ ਉਦਾਸ ਹੋ ਜਾਂਦੀ ਹੈ। ਹੁਣ ਕੁਝ ਹੀ ਦਿਨਾਂ ਬਾਅਦ ਪੰਜਵਾਂ ਸਾਲ ਆਉਂਦਾ ਹੈ ਅਤੇ 5 ਸਾਲਾਂ ਵਿੱਚ ਔਰਤ ਪੰਜਵੇਂ ਪੁੱਤਰ ਨੂੰ ਜਨਮ ਦਿੰਦੀ ਹੈ। ਪੰਜਵਾਂ ਪੁੱਤਰ ਵੀ ਪਹਿਲੇ 4 ਪੁੱਤਰਾਂ ਵਾਂਗ ਹੀ ਅਪਾਹਿਜ ਹੁੰਦਾ ਹੈ। ਪੰਜਵਾਂ ਪੁੱਤਰ ਵੀ ਨਾ ਤਾਂ ਆਪਣੇ ਬਿਸਤਰੇ ਤੋਂ ਉੱਠ ਸਕਦਾ ਹੈ ਅਤੇ ਨਾ ਹੀ ਤੁਰ ਸਕਦਾ ਹੈ। ਹੁਣ ਔਰਤ ਆਪਣੀ ਸਾਰੀ ਹੀ ਉਮੀਦ ਛੱਡ ਦਿੰਦੀ ਹੈ। ਪਹਿਲਾਂ ਔਰਤ ਨੂੰ ਅਜਿਹੀ ਉਮੀਦ ਸੀ ਕਿ ਜੇ ਇੱਕ ਪੁੱਤਰ ਅਪਾਹਿਜ ਹੈ ਤਾਂ ਦੂਜਾ ਪੁੱਤਰ ਠੀਕ ਹੋਵੇਗਾ। ਜਦੋਂ ਦੋ ਪੁੱਤਰ ਅਪਾਹਿਜ ਹੋ ਗਏ ਤਾਂ ਉਸ ਨੂੰ ਉਮੀਦ ਹੁੰਦੀ ਹੈ ਕਿ ਸ਼ਾਇਦ ਤੀਜਾ ਪੁੱਤਰ ਠੀਕ ਹੋਵੇ। ਜਦੋਂ ਤਿੰਨ ਪੁੱਤਰ ਅਪਾਹਿਜ ਹੋ ਗਏ ਤਾਂ ਔਰਤ ਨੇ ਇਹ ਉਮੀਦ ਰੱਖੀ ਕਿ ਸ਼ਾਇਦ ਉਸਦਾ ਚੌਥਾ ਪੁੱਤਰ ਠੀਕ ਹੋ ਜਾਵੇਗਾ। ਜਦੋਂ ਚੌਥਾ ਪੁੱਤਰ ਵੀ ਅਪਾਹਿਜ ਹੋ ਗਿਆ ਤਾਂ ਔਰਤ ਨੇ ਬਹੁਤ ਮੁਸ਼ਕਲ ਨਾਲ ਇੱਕ ਉਮੀਦ ਬੰਨ੍ਹ ਕੇ ਰੱਖੀ ਕਿ ਸ਼ਾਇਦ ਉਸਦਾ ਪੰਜਵਾਂ ਪੁੱਤਰ ਠੀਕ ਹੋ ਜਾਵੇਗਾ। ਜਦੋਂ ਪੰਜਵਾਂ ਪੁੱਤਰ ਵੀ ਅਪਾਹਿਜ ਪੈਦਾ ਹੁੰਦਾ ਹੈ ਤਾਂ ਔਰਤ ਉਮੀਦ ਹੀ ਛੱਡ ਦਿੰਦੀ ਹੈ ਅਤੇ ਉਹ ਸੋਚਣ ਲੱਗ ਪੈਂਦੀ ਹੈ ਕਿ ਸ਼ਾਇਦ ਮੇਰੀ ਕਿਸਮਤ ਵਿੱਚ ਅਪਾਹਿਜ ਪੁੱਤਰ ਹੋਣੇ ਲਿਖੇ ਹਨ ਜਾਂ ਫਿਰ ਸ਼ਾਇਦ ਮੇਰੀ ਕੁੱਖ ਹੀ ਖਰਾਬ ਹੈ। ਇਹ ਸੋਚ ਕੇ ਔਰਤ ਬਹੁਤ ਜ਼ਿਆਦਾ ਉਦਾਸ ਹੋ ਜਾਂਦੀ ਹੈ ਅਤੇ ਹਮੇਸ਼ਾ ਹੀ ਘੁੱਟਵੀਂ ਆਵਾਜ਼ ਵਿੱਚ ਜ਼ਿੰਦਗੀ ਗੁਜ਼ਾਰਨਾ ਸ਼ੁਰੂ ਕਰ ਦਿੰਦੀ ਹੈ। ਉਹ ਔਰਤ ਹਮੇਸ਼ਾ ਹੀ ਚਿੰਤਾ ਕਰਨ ਲੱਗਦੀ ਹੈ ਕਿ ਮੇਰੇ ਜਾਣ ਤੋਂ ਬਾਅਦ ਇਹਨਾਂ 5 ਪੁੱਤਰਾਂ ਦਾ ਕੀ ਹੋਵੇਗਾ, ਉਹਨਾਂ ਦੀ ਦੇਖਭਾਲ ਕੌਣ ਕਰੇਗਾ। ਇਹ ਚਿੰਤਾ ਉਸ ਔਰਤ ਨੂੰ ਖਾ ਰਹੀ ਸੀ। ਉਹ ਦਮ ਘੁੱਟਣ ਵਾਲੀ ਜ਼ਿੰਦਗੀ ਬਤੀਤ ਕਰਦੀ ਸੀ ਅਤੇ ਰੋ ਰੋ ਕੇ ਆਪਣੇ ਪੁੱਤਰਾਂ ਨੂੰ ਪਾਲਦੀ ਸੀ। ਪਿਆਰੇ ਦਰਸ਼ਕ, ਉਹ ਖੂਨ ਦੇ ਹੰਝੂ ਪੀਂਦੀ ਸੀ, ਪਰ ਫਿਰ ਵੀ ਉਹ ਆਪਣੇ ਪੁੱਤਰਾਂ ਨੂੰ ਚੰਗੀ ਤਰ੍ਹਾਂ ਪਾਲਦੀ ਸੀ। ਹੁਣ ਕੁਝ ਸਮੇਂ ਬਾਅਦ ਇੱਕ ਚਿੱਟੀ ਬਿੱਲੀ ਉਸ ਔਰਤ ਦੇ ਘਰ ਆਉਂਦੀ ਹੈ ਅਤੇ ਬਿੱਲੀ ਉਸ ਔਰਤ ਦੇ ਘਰ ਰਹਿਣ ਲੱਗਦੀ ਹੈ। ਹੁਣ ਉਹ ਬਿੱਲੀ ਕੁਝ ਦਿਨਾਂ ਲਈ ਉਸ ਔਰਤ ਦੇ ਘਰ ਵਿੱਚ ਰਹਿੰਦੀ ਹੈ ਅਤੇ ਕੁਝ ਹੀ ਦਿਨਾਂ ਬਾਅਦ ਉਹ ਬਿੱਲੀ 4 ਸੁੰਦਰ ਬੱਚਿਆਂ ਨੂੰ, ਬਲੂੰਗੜਿਆਂ ਨੂੰ ਜਨਮ ਦਿੰਦੀ ਹੈ। ਜਦੋਂ ਬਿੱਲੀ 4 ਬੱਚਿਆਂ ਨੂੰ ਜਨਮ ਦਿੰਦੀ ਹੈ ਤਾਂ 10ਵੇਂ ਦਿਨ ਹੀ ਉਸ ਔਰਤ ਦਾ ਪਹਿਲਾ ਬੱਚਾ ਪੂਰੀ ਤਰ੍ਹਾਂ ਹੀ ਠੀਕ ਹੋ ਜਾਂਦਾ ਹੈ। ਉਸ ਔਰਤ ਦਾ ਪਹਿਲਾ ਬੱਚਾ ਹੀ ਆਪਣੇ ਬਿਸਤਰੇ ਤੋਂ ਖੜ੍ਹਾ ਹੋ ਕੇ ਆਪਣੇ ਪੈਰਾਂ 'ਤੇ ਤੁਰਨਾ ਵੀ ਸ਼ੁਰੂ ਕਰ ਦਿੰਦਾ ਹੈ।
ਉਹ ਔਰਤ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਅਤੇ ਦਿਲੋਂ ਰੱਬ ਦਾ ਧੰਨਵਾਦ ਵੀ ਕਰਦੀ ਹੈ। ਹੁਣ ਔਰਤ ਉਹਨਾਂ ਬਿੱਲੀਆਂ ਦੇ ਬੱਚਿਆਂ ਨੂੰ ਆਪਣੇ ਕੋਲ ਰੱਖਦੀ ਹੈ ਅਤੇ ਉਹਨਾਂ ਦੀ ਚੰਗੀ ਦੇਖਭਾਲ ਵੀ ਕਰਦੀ ਹੈ। ਕੁਝ ਹੀ ਦਿਨਾਂ ਬਾਅਦ ਬਿੱਲੀ ਦੁਬਾਰਾ ਬੱਚਿਆਂ ਨੂੰ ਜਨਮ ਦਿੰਦੀ ਹੈ ਅਤੇ ਉਹ ਫਿਰ 4 ਬੱਚਿਆਂ ਨੂੰ ਜਨਮ ਦਿੰਦੀ ਹੈ। ਫਿਰ ਉਸ ਔਰਤ ਦਾ ਦੂਜਾ ਬੱਚਾ ਵੀ ਠੀਕ ਹੋ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਵੀ ਬਿੱਲੀ ਬੱਚਿਆਂ ਨੂੰ ਜਨਮ ਦਿੰਦੀ ਹੈ ਤਾਂ ਉਸ ਔਰਤ ਦਾ ਹਰ ਬੱਚਾ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਤਰ੍ਹਾਂ ਉਸ ਔਰਤ ਦੇ ਸਾਰੇ ਹੀ ਬੱਚੇ ਠੀਕ ਹੋ ਜਾਂਦੇ ਹਨ ਤੇ ਉਸ ਔਰਤ ਦੇ ਘਰ ਭੋਜਨ ਅਤੇ ਦੌਲਤ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜਿਸ ਘਰ ਵਿੱਚ ਬਿੱਲੀ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ ਤਾਂ ਉਸ ਘਰ ਵਿੱਚ ਦੇਵੀ ਲਕਸ਼ਮੀ ਤੇਜ਼ ਰਫ਼ਤਾਰ ਨਾਲ ਆਉਂਦੀ ਹੈ। ਉਸ ਘਰ ਵਿੱਚ ਇੰਨੀ ਜ਼ਿਆਦਾ ਖੁਸ਼ੀ, ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਹੁੰਦੀ ਹੈ ਕਿ ਉਸ ਘਰ ਵਿੱਚ ਰਹਿਣ ਵਾਲੇ ਲੋਕ ਇਸ ਨੂੰ ਸੰਭਾਲ ਨਹੀਂ ਸਕਦੇ। ਜਿਸ ਘਰ ਵਿੱਚ ਬਿੱਲੀ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ, ਉਸ ਘਰ ਵਿੱਚ ਬਹੁਤ ਜ਼ਿਆਦਾ ਖੁਸ਼ੀ, ਸੁੱਖ, ਸਮਰਿੱਧੀ ਅਤੇ ਖੁਸ਼ਹਾਲੀ ਹੁੰਦੀ ਹੈ। ਪਰ ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਘਰ ਵਿੱਚ ਬਿੱਲੀ ਰੱਖਣਾ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ, ਇਹ ਬਹੁਤ ਅਸ਼ੁਭ ਵੀ ਹੈ। ਇਸ ਲਈ ਸ਼ਾਸਤਰਾਂ ਦੇ ਅਨੁਸਾਰ ਬਿੱਲੀਆਂ ਰੱਖਣਾ ਅਸ਼ੁਭ ਵੀ ਮੰਨਿਆ ਜਾਂਦਾ ਹੈ। ਸ਼ਾਸਤਰਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਕਿਸੇ ਸ਼ੁਭ ਕੰਮ ਲਈ ਜਾਂਦੇ ਹੋ ਅਤੇ ਜੇਕਰ ਕੋਈ ਬਿੱਲੀ ਤੁਹਾਡਾ ਰਸਤਾ ਕੱਟ ਦਿੰਦੀ ਹੈ ਤਾਂ ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ ਤੇ ਇਹ ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਕਿਸੇ ਵੀ ਕੰਮ ਲਈ ਜਾ ਰਹੇ ਹੋ ਅਤੇ ਜੇਕਰ ਕੋਈ ਵੀ ਬਿੱਲੀ ਤੁਹਾਡਾ ਰਸਤਾ ਕੱਟ ਦਿੰਦੀ ਹੈ ਅਤੇ ਤੁਹਾਡਾ ਉਹ ਕੰਮ ਪੂਰਾ ਨਹੀਂ ਹੁੰਦਾ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਕੋਈ ਵੀ ਬਿੱਲੀ ਤੁਹਾਡਾ ਰਸਤਾ ਕੱਟਦੀ ਹੈ ਤਾਂ ਤੁਹਾਨੂੰ ਕਿਤੇ ਵੀ ਨਹੀਂ ਜਾਣਾ ਚਾਹੀਦਾ। ਜੇਕਰ ਕੋਈ ਬਿੱਲੀ ਤੁਹਾਡੇ ਘਰ ਆ ਕੇ ਰਸਤਾ ਕੱਟ ਦਿੰਦੀ ਹੈ ਤਾਂ ਇਹ ਵੀ ਇੱਕ ਬਹੁਤ ਹੀ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਸ਼ਾਸਤਰਾਂ ਦੇ ਅਨੁਸਾਰ ਇਹ ਵੀ ਕਿਹਾ ਜਾਂਦਾ ਹੈ ਕਿ ਜਿਸ ਘਰ ਵਿੱਚ ਬਿੱਲੀ ਮੌਜੂਦ ਹੁੰਦੀ ਹੈ, ਉਸ ਘਰ ਵਿੱਚ ਕਿਸੇ ਦੀ ਬੇਵਕਤੀ ਮੌਤ ਦਾ ਡਰ ਵੀ ਲੱਗਿਆ ਰਹਿੰਦਾ ਹੈ। ਜੋ ਲੋਕ ਆਪਣੇ ਸ਼ੌਕ ਲਈ ਬਿੱਲੀਆਂ ਰੱਖਦੇ ਹਨ, ਘਰ ਵਿੱਚ ਬਿੱਲੀਆਂ ਰੱਖਣਾ ਬਹੁਤ ਹੀ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਸ ਲਈ ਬਿੱਲੀਆਂ ਰੱਖਣ ਵਾਲੇ ਲੋਕਾਂ ਨੂੰ ਇਹ ਵੀਡੀਓ ਜ਼ਰੂਰ ਵੇਖਣੀ ਚਾਹੀਦੀ ਹੈ।
ਅਤੇ ਅੱਜ ਤੋਂ ਉਹਨਾਂ ਨੂੰ ਬਿੱਲੀਆਂ ਰੱਖਣਾ ਵੀ ਬੰਦ ਕਰ ਦੇਣਾ ਚਾਹੀਦਾ ਹੈ। ਜਦੋਂ ਅਸੀਂ ਘਰ ਵਿੱਚ ਬਿੱਲੀਆਂ ਰੱਖਦੇ ਹਾਂ ਤਾਂ ਸ਼ਾਸਤਰਾਂ ਵਿੱਚ ਇਹ ਲਿਖਿਆ ਗਿਆ ਹੈ ਕਿ ਜਿੱਥੇ ਵੀ ਬਿੱਲੀ ਰਹਿੰਦੀ ਹੈ, ਉੱਥੇ ਨਕਾਰਾਤਮਕ ਊਰਜਾ ਜਾਂ ਫਿਰ ਨਕਾਰਾਤਮਕ ਪ੍ਰਭਾਵ ਪੈਂਦਾ ਹੈ। ਜਿਸ ਘਰ ਵਿੱਚ ਬਿੱਲੀਆਂ ਰਹਿੰਦੀਆਂ ਹਨ, ਉਸ ਘਰ ਨੂੰ ਨਕਾਰਾਤਮਕ ਊਰਜਾ ਵੀ ਪ੍ਰਭਾਵਿਤ ਕਰਦੀ ਹੈ। ਇਸ ਲਈ ਬਿੱਲੀ ਜਾਂ ਫਿਰ ਬਲੂੰਗੜਾ ਰੱਖਣਾ ਬਹੁਤ ਹੀ ਅਸ਼ੁਭ ਹੁੰਦਾ ਹੈ। ਜੇਕਰ ਤੁਸੀਂ ਅੱਧੀ ਰਾਤ ਨੂੰ ਬਿੱਲੀ ਵੇਖਦੇ ਹੋ ਤਾਂ ਇਸ ਨੂੰ ਵੀ ਬਹੁਤ ਬੁਰਾ ਸ਼ਗਨ ਮੰਨਿਆ ਜਾਂਦਾ ਹੈ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਵਿਅਕਤੀ ਅੱਧੀ ਰਾਤ ਨੂੰ ਬਿੱਲੀ ਜਾਂ ਫਿਰ ਬਲੂੰਗੜਾ ਵੇਖਦਾ ਹੈ ਤਾਂ ਇਸ ਵਿਅਕਤੀ ਦੀ ਕਿਸਮਤ ਬਦਕਿਸਮਤੀ ਵਿੱਚ ਬਦਲ ਜਾਂਦੀ ਹੈ। ਪਰ ਇੱਕ ਹੋਰ ਰਾਏ ਇਹ ਵੀ ਹੈ ਕਿ ਜਿਸ ਘਰ ਵਿੱਚ ਬਿੱਲੀ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ ਤਾਂ ਉਸ ਘਰ ਵਿੱਚ ਮਾਂ ਦੇਵੀ ਲਕਸ਼ਮੀ ਦਾ ਆਗਮਨ ਵੀ ਹੁੰਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਹ ਵੀ ਮੰਨਿਆ ਜਾਂਦਾ ਹੈ ਕਿ ਜਿਸ ਘਰ ਵਿੱਚ ਬਿੱਲੀ ਰੱਖੀ ਜਾਂਦੀ ਹੈ ਅਤੇ ਬਿੱਲੀ ਵਾਰ-ਵਾਰ ਘਰ ਆਉਂਦੀ ਰਹਿੰਦੀ ਹੈ ਤਾਂ ਉਹ ਸਾਡੇ ਲਈ ਅਸ਼ੁਭ ਹੁੰਦਾ ਹੈ। ਸਾਡੇ ਘਰ ਵਿੱਚ ਜਿੱਥੇ ਵੀ ਬਿੱਲੀ ਘੁੰਮਦੀ ਹੈ, ਉਸ ਜਗ੍ਹਾ 'ਤੇ ਨਕਾਰਾਤਮਕ ਊਰਜਾ ਆਉਂਦੀ ਹੈ ਅਤੇ ਸਾਡੇ ਘਰ ਵਿੱਚ ਮੌਜੂਦ ਸਕਾਰਾਤਮਕ ਊਰਜਾ ਨੂੰ ਨੁਕਸਾਨ ਪਹੁੰਚਦਾ ਹੈ। ਜਿਸ ਘਰ ਵਿੱਚ ਬਿੱਲੀ ਰੱਖੀ ਜਾਂਦੀ ਹੈ, ਉਸ ਘਰ ਦੇ ਮੈਂਬਰਾਂ ਦੀ ਸਿਹਤ 'ਤੇ ਵੀ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਘਰ ਦੇ ਮੈਂਬਰ ਵਾਰ-ਵਾਰ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਵੀ ਹੁੰਦੇ ਰਹਿੰਦੇ ਹਨ। ਜੇਕਰ ਬਿੱਲੀ ਘਰ ਵਿੱਚ ਪਿਸ਼ਾਬ ਤੇ ਮਲ ਛੱਡਦੀ ਹੈ ਤਾਂ ਸਾਡੇ 'ਤੇ ਕੋਈ ਵੀ ਮੁਸੀਬਤ ਆਉਣ ਦੀ ਸੰਭਾਵਨਾ ਵੀ ਬਣੀ ਰਹਿੰਦੀ ਹੈ। ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਜੇਕਰ ਤੁਹਾਡੇ ਘਰ ਵਿੱਚ ਪਾਲਤੂ ਬਿੱਲੀ ਅਚਾਨਕ ਹੀ ਕਿਤੋਂ ਚਲੀ ਜਾਂਦੀ ਹੈ ਤਾਂ ਸਮਝੋ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਨਾਲ ਕੋਈ ਨਾ ਕੋਈ ਅਸ਼ੁਭ ਘਟਨਾ ਵਾਪਰਨ ਵਾਲੀ ਹੈ। ਬਿੱਲੀ ਭਗਵਾਨ ਵਿਸ਼ਨੂੰ ਜੀ ਦੀ ਪਤਨੀ ਲਕਸ਼ਮੀ ਦੀ ਵੱਡੀ ਭੈਣ ਅਲਕਸ਼ਮੀ ਦਾ ਵਾਹਨ ਹੈ। ਬਿੱਲੀ ਦਾ ਸ਼ੁਭ ਸੰਕੇਤ ਕੀ ਹੈ? ਜੇਕਰ ਤੁਸੀਂ ਇੱਕ ਬਿੱਲੀ ਨੂੰ ਆਪਣੇ ਬੱਚੇ ਨਾਲ ਵੇਖਦੇ ਹੋ ਤਾਂ ਇਸ ਨੂੰ ਇੱਕ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਤੁਸੀਂ ਕਿਸੇ ਪੁਰਾਣੇ ਦੋਸਤ ਜਾਂ ਫਿਰ ਰਿਸ਼ਤੇਦਾਰ ਨੂੰ ਮਿਲਣ ਲਈ ਜਾ ਰਹੇ ਹੋ ਅਤੇ ਤੁਹਾਨੂੰ ਕੋਈ ਨਾ ਕੋਈ ਚੰਗੀ ਖਬਰ ਵੀ ਮਿਲ ਸਕਦੀ ਹੈ। ਜੇਕਰ ਦੀਵਾਲੀ ਦੀ ਰਾਤ ਨੂੰ ਤੁਹਾਡੇ ਘਰ ਕੋਈ ਬਿੱਲੀ ਆਉਂਦੀ ਹੈ ਤਾਂ ਇਸ ਨੂੰ ਵੀ ਸ਼ੁਭ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਧਨ ਵੀ ਮਿਲ ਸਕਦਾ ਹੈ। ਜੇਕਰ ਬਿੱਲੀ ਤੁਹਾਡੇ ਖੱਬੇ ਪਾਸੋਂ ਤੋਂ ਤੁਹਾਡੇ ਘਰ ਆਉਂਦੀ ਹੈ ਤਾਂ ਇਸ ਨੂੰ ਧਨ ਮਿਲ ਸਕਦਾ ਹੈ। ਜੇਕਰ ਕੋਈ ਬਿੱਲੀ ਸੜਕ ਪਾਰ ਕਰਦੀ ਹੈ ਅਤੇ ਸੱਜੇ ਪਾਸੇ ਤੋਂ ਜਾਂਦੀ ਹੈ ਤਾਂ ਇਸ ਨੂੰ ਸ਼ੁਭ ਮੰਨਿਆ ਜਾਂਦਾ ਹੈ।
ਜੇਕਰ ਬਿੱਲੀ ਦੀ ਜੇਰ ਨੂੰ ਕੱਪੜੇ ਵਿੱਚ ਬੰਨ੍ਹ ਕੇ ਬਾਂਹ 'ਤੇ ਬੰਨ੍ਹਿਆ ਜਾਂਦਾ ਹੈ ਤਾਂ ਇਹ ਸਾਨੂੰ ਬੁਰੀ ਨਜ਼ਰ ਤੋਂ ਵੀ ਬਚਾਉਂਦਾ ਹੈ। ਜੇਕਰ ਕਿਸੇ ਦੀ ਕੁੰਡਲੀ ਵਿੱਚ ਰਾਹੂ ਅਸ਼ੁਭ ਹੈ ਤਾਂ ਰਾਹੂ ਦੇ ਕਾਰਨ ਕਿਸੇ ਨੂੰ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ, ਤਾਂ ਰਾਹੂ ਦੇ ਅਸ਼ੁਭ ਪ੍ਰਭਾਵਾਂ ਤੋਂ ਬਚਣ ਲਈ ਘਰ ਵਿੱਚ ਇੱਕ ਬਿੱਲੀ ਜ਼ਰੂਰ ਰੱਖਣੀ ਚਾਹੀਦੀ ਹੈ, ਕਿਉਂਕਿ ਬਿੱਲੀ ਨੂੰ ਰਾਹੂ ਦਾ ਵਾਹਨ ਵੀ ਮੰਨਿਆ ਜਾਂਦਾ ਹੈ। ਮਾਨਿਅਤਾਵਾਂ ਦੇ ਅਨੁਸਾਰ ਸੜਕ ਪਾਰ ਕਰਨ ਲਈ ਕਾਲੀ ਬਿੱਲੀ ਨੂੰ ਉਦੋਂ ਹੀ ਅਸ਼ੁਭ ਮੰਨਿਆ ਜਾਂਦਾ ਹੈ ਜਦੋਂ ਬਿੱਲੀ ਖੱਬੇ ਪਾਸੇ ਤੋਂ ਸੜਕ ਪਾਰ ਕਰਕੇ ਸੱਜੇ ਪਾਸੇ ਜਾਂਦੀ ਹੈ। ਹੋਰ ਸਥਿਤੀਆਂ ਵਿੱਚ ਸੜਕ ਪਾਰ ਕਰਨ ਵਾਲੀ ਬਿੱਲੀ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਜਦੋਂ ਕਿ ਕੋਈ ਵੀ ਬਿੱਲੀ ਸੜਕ ਪਾਰ ਕਰਕੇ ਦੂਜੇ ਪਾਸੇ ਜਾਂਦੀ ਹੈ ਤਾਂ ਇਹ ਆਪਣੀ ਨਕਾਰਾਤਮਕ ਊਰਜਾ ਵੀ ਛੱਡ ਜਾਂਦੀ ਹੈ, ਜੋ ਕਿ ਲੰਮੇ ਸਮੇਂ ਤੱਕ ਉਸ ਰਾਸਤੇ 'ਤੇ ਰਹਿੰਦੀ ਹੈ। ਇਹ ਖਾਸ ਤੌਰ 'ਤੇ ਕਾਲੀ ਬਿੱਲੀ ਬਾਰੇ ਮੰਨਿਆ ਜਾਂਦਾ ਹੈ ਤੇ ਹੋ ਸਕਦਾ ਹੈ ਕਿ ਪੁਰਾਣੇ ਸਮਿਆਂ ਦੇ ਮਾਹਿਰਾਂ ਨੇ ਇਹ ਅੰਧ ਵਿਸ਼ਵਾਸ ਵੀ ਫੈਲਾਇਆ ਹੋਵੇ ਕਿ ਜੇਕਰ ਕੋਈ ਬਿੱਲੀ ਸੜਕ ਪਾਰ ਕਰਦੀ ਹੈ ਤਾਂ ਇਹ ਅਸ਼ੁਭ ਵੀ ਹੁੰਦਾ ਹੈ। ਬਿੱਲੀ ਦਾ ਰੋਣਾ ਬਹੁਤ ਜ਼ਿਆਦਾ ਡਰਾਵਨਾ ਹੁੰਦਾ ਹੈ। ਯਕੀਨਨ ਇਹ ਸੁਣ ਕੇ ਸਾਡੇ ਮਨ ਵਿੱਚ ਭੈ ਅਤੇ ਡਰ ਵੀ ਪੈਦਾ ਹੁੰਦਾ ਹੈ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਜੇਕਰ ਕੋਈ ਵੀ ਬਿੱਲੀ ਘਰ ਵਿੱਚ ਆਉਂਦੀ ਹੈ ਅਤੇ ਰੋਣ ਲੱਗਦੀ ਹੈ ਤਾਂ ਇਹ ਕਿਸੇ ਪਰਿਵਾਰਕ ਮੈਂਬਰ ਦੀ ਮੌਤ ਦਾ ਸੰਕੇਤ ਵੀ ਹੁੰਦਾ ਹੈ ਜਾਂ ਕੋਈ ਅਣਸੁਖਾਵੀ ਘਟਨਾ ਵਾਪਰ ਸਕਦੀ ਹੈ। ਬਿੱਲੀਆਂ ਦਾ ਆਪਸ ਵਿੱਚ ਲੜਨਾ ਪੈਸੇ ਦੇ ਨੁਕਸਾਨ ਅਤੇ ਘਰੇਲੂ ਕਲੇਸ਼ ਦਾ ਸੰਕੇਤ ਵੀ ਹੁੰਦਾ ਹੈ। ਜੇਕਰ ਕਿਸੇ ਦੇ ਘਰ ਬਿੱਲੀਆਂ ਆਪਸ ਵਿੱਚ ਲੜ ਰਹੀਆਂ ਹਨ ਤਾਂ ਇਹ ਮੰਨਿਆ ਜਾਂਦਾ ਹੈ ਕਿ ਘਰ ਵਿੱਚ ਜਲਦੀ ਹੀ ਕਲੇਸ਼ ਪੈਦਾ ਹੋਣ ਵਾਲਾ ਹੈ। ਘਰੇਲੂ ਕਲੇਸ਼ ਦੇ ਕਾਰਨ ਵਿੱਤੀ ਨੁਕਸਾਨ ਵੀ ਹੁੰਦਾ ਹੈ। ਜਦੋਂ ਤੁਸੀਂ ਲੋਕਾਂ ਦਾ ਸਵਾਗਤ ਕਰਨ ਲਈ ਘਰ ਆਉਂਦੇ ਹੋ, ਜਦੋਂ ਬਿੱਲੀ ਤੁਹਾਨੂੰ ਘਰ ਵਿੱਚ ਮਿਲਦੀ ਹੈ ਅਤੇ ਜਦੋਂ ਤੁਸੀਂ ਉਸ ਦੇ ਨਾਲ ਗੱਲ ਕਰਦੇ ਹੋ ਤਾਂ ਬਿੱਲੀ ਤੁਹਾਡੇ ਤੋਂ ਵੀ ਸਵਾਗਤ ਦੀ ਉਮੀਦ ਕਰਦੀ ਹੈ। ਧਿਆਨ ਦਿਓ ਕਿ ਬਿੱਲੀਆਂ ਲੋਕਾਂ ਨਾਲ ਸਮਾਜਿਕ ਸੰਪਰਕ ਦਾ ਆਨੰਦ ਵੀ ਮਾਣਦੀਆਂ ਹਨ। ਬਿੱਲੀਆਂ ਨੂੰ ਮਾਰਿਆ ਵੀ ਜਾ ਸਕਦਾ ਹੈ, ਉਹਨਾਂ ਨਾਲ ਖੇਡਿਆ ਵੀ ਜਾ ਸਕਦਾ ਹੈ ਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਜਾ ਸਕਦੀ ਹੈ। ਬਿੱਲੀਆਂ ਜੋ ਹਰ ਰੋਜ਼ ਲੰਮੇ ਸਮੇਂ ਲਈ ਇਕੱਲੀਆਂ ਰਹਿੰਦੀਆਂ ਹਨ, ਉਹਨਾਂ ਦੇ ਮਾਲਕ ਦਾ ਧਿਆਨ ਖਿੱਚਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਬਿੱਲੀਆਂ ਇਕੱਲੇ ਰਹਿਣਾ ਪਸੰਦ ਨਹੀਂ ਕਰਦੀਆਂ। ਬਿੱਲੀਆਂ ਅਕਸਰ ਹੀ ਆਪਣੇ ਮਾਲਕ ਦਾ ਧਿਆਨ ਖਿੱਚਣ ਦੇ ਲਈ ਖੇਡਣ, ਪਾਲਤੂ ਜਾਨਵਰਾਂ ਨੂੰ ਪਾਲਣ ਜਾਂ ਗੱਲ ਕਰਨ ਲਈ ਮਿਆਉਂਦੀਆਂ ਹਨ। ਆਪਣੇ ਪਾਲਤੂ ਜਾਨਵਰਾਂ ਨੂੰ ਕਦੇ ਵੀ ਨਜ਼ਰਅੰਦਾਜ਼ ਨਾ ਕਰੋ।
ਬਿੱਲੀਆਂ ਦੇ ਸ਼ੁਭ ਅਤੇ ਅਸ਼ੁਭ ਸੰਕੇਤ। ਆਮ ਤੌਰ ਤੇ ਇਹ ਬਹੁਤ ਘੱਟ ਹੁੰਦਾ ਹੈ, ਪਰ ਜੇਕਰ ਤੁਹਾਡੇ ਘਰ ਵਿੱਚ ਇੱਕ ਪੂਰੀ ਤਰ੍ਹਾਂ ਚਿੱਟੀ ਬਿੱਲੀ ਆਉਂਦੀ ਹੈ ਤਾਂ ਤੁਸੀਂ ਇਸ ਨੂੰ ਇੱਕ ਸ਼ੁਭ ਸੰਕੇਤ ਮੰਨ ਸਕਦੇ ਹੋ, ਕਿਉਂਕਿ ਇੱਕ ਚਿੱਟੀ ਬਿੱਲੀ ਆਪਣੇ ਨਾਲ ਖੁਸ਼ਖਬਰੀ ਲੈ ਕੇ ਆਉਂਦੀ ਹੈ। ਚਿੱਟੀ ਬਿੱਲੀ ਦੇ ਆਉਣ ਨਾਲ ਘਰ ਦੀਆਂ ਸਾਰੀਆਂ ਹੀ ਨਕਾਰਾਤਮਕ ਊਰਜਾਵਾਂ ਵੀ ਖਤਮ ਹੋ ਜਾਂਦੀਆਂ ਹਨ ਤੇ ਘਰ ਵਿੱਚ ਸੁੱਖ ਸ਼ਾਂਤੀ ਤੇ ਖੁਸ਼ਹਾਲੀ ਦਾ ਮਾਹੌਲ ਬਣਿਆ ਰਹਿੰਦਾ ਹੈ। ਸ਼ਾਸਤਰਾਂ ਵਿੱਚ ਕਾਲੀ ਬਿੱਲੀ ਨੂੰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ ਤੇ ਇਹ ਕਿਹਾ ਜਾਂਦਾ ਹੈ ਕਿ ਕਾਲੀ ਬਿੱਲੀ ਕਾਲੀਆਂ ਸ਼ਕਤੀਆਂ ਦਾ ਪ੍ਰਤੀਕ ਹੁੰਦੀ ਹੈ। ਜੇਕਰ ਕੋਈ ਕਾਲੀ ਬਿੱਲੀ ਤੁਹਾਡਾ ਰਸਤਾ ਕੱਟਦੀ ਹੈ ਤਾਂ ਇੱਕ ਬਹੁਤ ਬੁਰਾ ਸ਼ਗਨ ਹੈ। ਜਦੋਂ ਕਿ ਜੇਕਰ ਕੋਈ ਕਾਲੀ ਬਿੱਲੀ ਤੁਹਾਡੇ ਨਾਲ ਟਕਰਾ ਜਾਂਦੀ ਹੈ ਤਾਂ ਤੁਹਾਡੇ ਤੇ ਹਮਲਾ ਕਰਦੀ ਹੈ, ਤਾਂ ਇੱਕ ਵਿਅਕਤੀ ਦੇ ਜੀਵਨ ਵਿੱਚ ਮੁਸੀਬਤ ਆਉਣ ਦਾ ਪ੍ਰਤੀਕ ਹੁੰਦਾ ਹੈ। ਘਰ ਵਿੱਚ ਕਾਲੀ ਬਿੱਲੀ ਦੀ ਮੌਜੂਦਗੀ ਨੂੰ ਭੂਤਾਂ ਦੀ ਮੌਜੂਦਗੀ ਯਾਨੀ ਕਿ ਨੈਗੇਟਿਵ ਊਰਜਾ ਦਾ ਸੰਕੇਤ ਵੀ ਮੰਨਿਆ ਜਾਂਦਾ ਹੈ। ਸੁਪਨੇ ਵਿੱਚ ਬਿੱਲੀ ਵੇਖਣਾ ਇੱਕ ਅਸ਼ੁਭ ਸੰਕੇਤ ਹੁੰਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਆਪਣੇ ਸੁਪਨੇ ਵਿੱਚ ਬਿੱਲੀ ਵੇਖਦੇ ਹੋ ਤਾਂ ਤੁਹਾਨੂੰ ਨੇੜਲੇ ਭਵਿੱਖ ਵਿੱਚ ਵੱਡਾ ਨੁਕਸਾਨ ਹੋ ਸਕਦਾ ਹੈ। ਤੁਹਾਨੂੰ ਵਿੱਤੀ ਨੁਕਸਾਨ ਵੀ ਹੋ ਸਕਦਾ ਹੈ, ਤੁਹਾਡੇ ਖਰਚੇ ਵੀ ਵੱਧ ਸਕਦੇ ਹਨ, ਤੁਹਾਡੀ ਜਾਂ ਤੁਹਾਡੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੀ ਸਿਹਤ ਵੀ ਵਿਗੜ ਸਕਦੀ ਹੈ। ਪਰ ਜੇਕਰ ਤੁਸੀਂ ਆਪਣੇ ਸੁਪਨੇ ਵਿੱਚ ਕਾਲੀ ਬਿੱਲੀ ਦੇਖਦੇ ਹੋ ਤਾਂ ਤੁਹਾਨੂੰ ਦੌਲਤ ਮਿਲਦੀ ਹੈ। ਹਾਂ, ਜੇਕਰ ਕਾਲੀ ਬਿੱਲੀ ਤੁਹਾਡੇ ਤੇ ਹਮਲਾ ਕਰ ਰਹੀ ਹੈ ਤਾਂ ਇੱਕ ਬੁਰਾ ਸੰਕੇਤ ਹੁੰਦਾ ਹੈ। ਜੇਕਰ ਤੁਸੀਂ ਆਪਣੇ ਸੁਪਨੇ ਵਿੱਚ ਇੱਕ ਚਿੱਟੀ ਬਿੱਲੀ ਨੂੰ ਵੇਖਦੇ ਹੋ ਤਾਂ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡਾ ਬੁਰਾ ਸਮਾਂ ਜਲਦੀ ਹੀ ਖਤਮ ਹੋਣ ਵਾਲਾ ਹੈ। ਜੇਕਰ ਤੁਸੀਂ ਸਵੇਰੇ ਜਲਦੀ ਉੱਠਦੇ ਹੀ ਬਿੱਲੀ ਵੇਖ ਲੈਂਦੇ ਹੋ ਤਾਂ ਇਸ ਗੱਲ ਦਾ ਸੰਕੇਤ ਹੈ ਕਿ ਅੱਜ ਤੁਹਾਡੇ ਘਰ ਵਿੱਚ ਕੋਈ ਮਹਿਮਾਨ ਆਉਣ ਵਾਲਾ ਹੈ ਜਾਂ ਫਿਰ ਕਿਸੇ ਦੋਸਤ ਨੂੰ ਤੁਸੀਂ ਮਿਲਣ ਜਾ ਰਹੇ ਹੋ। ਜੇਕਰ ਕੋਈ ਵਿਦਿਆਰਥੀ ਸਵੇਰੇ ਉੱਠ ਕੇ ਬਿੱਲੀ ਵੇਖਦਾ ਹੈ ਤਾਂ ਇਸ ਨੂੰ ਪੜ੍ਹਾਈ ਵਿੱਚ ਜਾਂ ਕਿਸੇ ਵੀ ਮੁਕਾਬਲੇ ਵਿੱਚ ਸਫਲਤਾ ਮਿਲਦੀ ਹੈ। ਬਿੱਲੀ ਦਾ ਰੋਣਾ ਬਹੁਤ ਹੀ ਅਸ਼ੁਭ ਹੁੰਦਾ ਹੈ, ਖਾਸ ਕਰਕੇ ਜੇਕਰ ਕਿਸੇ ਸ਼ੁਭ ਮੌਕੇ ਤੇ ਬਿੱਲੀ ਦੇ ਰੋਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਇਹ ਅਸ਼ੁਭ ਨਤੀਜੇ ਲੈ ਕੇ ਆਉਂਦਾ ਹੈ। ਜੇਕਰ ਤੁਸੀਂ ਕਈ ਦਿਨਾਂ ਤੋਂ ਬਿੱਲੀ ਦੇ ਰੋਣ ਦੀ ਆਵਾਜ਼ ਸੁਣ ਰਹੇ ਹੋ ਤਾਂ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡੇ ਕਿਸੇ ਦੇ ਜੀਵਨ ਵਿੱਚ ਕੋਈ ਸੰਕਟ ਆ ਸਕਦਾ ਹੈ। ਘਰ ਦੇ ਅੰਦਰ ਬਿੱਲੀ ਦਾ ਮਰਨਾ ਬਹੁਤ ਹੀ ਜ਼ਿਆਦਾ ਅਸ਼ੁਭ ਹੁੰਦਾ ਹੈ, ਖਾਸ ਕਰਕੇ ਜੇਕਰ ਕੋਈ ਵਿਅਕਤੀ ਜਾਣਬੁੱਝ ਕੇ ਬਿੱਲੀ ਨੂੰ ਮਾਰਦਾ ਹੈ।
ਜਾਂ ਇਸ ਨੂੰ ਮਾਰਨ ਦੇ ਇਰਾਦੇ ਨਾਲ ਕੁਝ ਕਰਦਾ ਹੈ, ਤਾਂ ਇਹ ਯਕੀਨੀ ਹੈ ਕਿ ਉਸ ਨਾਲ ਕੁਝ ਨਾ ਕੁਝ ਅਸ਼ੁਭ ਜ਼ਰੂਰ ਵਾਪਰੇਗਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਤੇ ਬਣਿਆ ਰਹੇ। ਧੰਨਵਾਦ ਜੀ।